ਜੇ ਪਿਛਲੇ ਕੁਝ ਦਿਨਾਂ ਦੀ ਗੱਲ ਕਰ ਲਈਏ, 1 ਤਾਰੀਖ ਤੋਂ ਇਹ ਕੈਂਪੇਨ ਲਾਂਚ ਕੀਤੀ ਗਈ ਸੀਗੀ, ਜਿਹਦੇ ਤਹਿਤ ਹੁਣ ਤੱਕ ਨਾਰਕੋਟਿਕਸ ਦਾ, ਨਸ਼ਿਆਂ ਦਾ, ਐਨਡੀਪੀਐਸ ਦੀਆਂ 580 ਐਫਆਈਆਰਸ ਨੇ ਜਿਹੜੀਆਂ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ, 580 ਪੂਰੇ ਪੰਜਾਬ ਦੇ ਵਿੱਚ। ਜੇ 580 ਐਫਆਈਆਰਸ ਐਨਡੀਪੀਐਸ ਦੀਆਂ ਹੁਣ ਤੱਕ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ ਕੱਲ੍ਹ ਤੱਕ, ਇਨਫੈਕਟ 1 ਤਾਰੀਖ ਤੋਂ ਲੈ ਕੇ ਕੱਲ੍ਹ ਤੱਕ 4 ਤੱਕ, 1, 2, 3, 4, 4 ਦਿਨਾਂ ਦੇ ਵਿੱਚ, 4 ਦਿਨ ਦੇ ਵਿੱਚ 580 ਐਨਡੀਪੀਐਸ ਦੀਆਂ ਐਫਆਈਆਰਸ ਨੇ ਜਿਹੜੀਆਂ ਕੱਲ੍ਹ ਸ਼ਾਮ ਤੱਕ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਸੀਗੀਆਂ। ਇਹਨਾਂ 4 ਦਿਨਾਂ ਦੇ ਵਿੱਚ ਹੀ 789, 789 ਲੋਕ ਨੇ ਜਿਹੜੇ ਡਰੱਗ ਪੈਡਲਰਸ ਨੇ, ਉਹ ਅਰੈਸਟ ਕੀਤੇ ਜਾ ਚੁੱਕੇ ਨੇ। ਇਸੇ ਤਰੀਕੇ ਰਿਕਵਰੀ ਹੈਰੋਇਨ ਦੀ 73.77 ਕਿਲੋਗ੍ਰਾਮ, ਯਾਨੀ ਕਿ ਆਲਮੋਸਟ 74 ਕਿਲੋ ਹੈਰੋਇਨ ਰਿਕਵਰ ਕੀਤੀ ਜਾ ਚੁੱਕੀ ਹੈ। ਓਪੀਅਮ, ਅਫੀਮ ਤਕਰੀਬਨ 19.5 ਕਿਲੋ ਫੜੀ ਜਾ ਚੁੱਕੀ ਹੈ। ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਤਕਰੀਬਨ ਤਕਰੀਬਨ 77 ਕਿਲੋ, 77 kgs synthetic drugs ਨੇ ਜਿਹੜੇ ਉਹ ਜਿਹੜੇ ਰਿਕਵਰ ਕੀਤੇ ਜਾ ਚੁੱਕੇ ਨੇ, ਯਾਨੀ ਕਿ ਤਕਰੀਬਨ ਤਕਰੀਬਨ ਇਹ ਸਾਰਾ ਮਿਲਾ ਕੇ 175 ਕਿਲੋ ਦੇ ਕਰੀਬ, 1.75 ਕੁਇੰਟਲ ਦੇ ਕਰੀਬ ਅਪਰੋਕਸੀਮੇਟਲੀ ਜਿਹੜੇ ਡਰੱਗਸ ਨੇ ਉਹ ਪੰਜਾਬ ਪੁਲਿਸ ਵੱਲੋਂ ਪਿਛਲੇ 4 ਦਿਨਾਂ ਦੇ ਵਿੱਚ ਰਿਕਵਰ ਕਰ ਲਏ ਗਏ ਨੇ। ਜੇ ਪਿਛਲੇ ਕੁਝ ਦਿਨਾਂ ਦੀ ਗੱਲ ਕਰ ਲਈਏ, 1 ਤਾਰੀਖ ਤੋਂ ਇਹ ਕੈਂਪੇਨ ਲਾਂਚ ਕੀਤੀ ਗਈ ਸੀਗੀ, ਜਿਹਦੇ ਤਹਿਤ ਹੁਣ ਤੱਕ ਨਾਰਕੋਟਿਕਸ ਦਾ, ਨਸ਼ਿਆਂ ਦਾ, ਐਨਡੀਪੀਐਸ ਦੀਆਂ 580 ਐਫਆਈਆਰਸ ਨੇ ਜਿਹੜੀਆਂ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ, 580 ਪੂਰੇ ਪੰਜਾਬ ਦੇ ਵਿੱਚ। ਜੇ 580 ਐਫਆਈਆਰਸ ਐਨਡੀਪੀਐਸ ਦੀਆਂ ਹੁਣ ਤੱਕ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ ਕੱਲ੍ਹ ਤੱਕ, ਇਨਫੈਕਟ 1 ਤਾਰੀਖ ਤੋਂ ਲੈ ਕੇ ਕੱਲ੍ਹ ਤੱਕ 4 ਤੱਕ, 1, 2, 3, 4, 4 ਦਿਨਾਂ ਦੇ ਵਿੱਚ, 4 ਦਿਨ ਦੇ ਵਿੱਚ 580 ਐਨਡੀਪੀਐਸ ਦੀਆਂ ਐਫਆਈਆਰਸ ਨੇ ਜਿਹੜੀਆਂ ਕੱਲ੍ਹ ਸ਼ਾਮ ਤੱਕ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਸੀਗੀਆਂ। ਇਹਨਾਂ 4 ਦਿਨਾਂ ਦੇ ਵਿੱਚ ਹੀ 789, 789 ਲੋਕ ਨੇ ਜਿਹੜੇ ਡਰੱਗ ਪੈਡਲਰਸ ਨੇ ਉਹ ਅਰੈਸਟ ਕੀਤੇ ਜਾ ਚੁੱਕੇ ਨੇ। ਇਸੇ ਤਰੀਕੇ ਰਿਕਵਰੀ ਹੈਰੋਇਨ ਦੀ 73.77 ਕਿਲੋਗ੍ਰਾਮ, ਯਾਨੀ ਕਿ ਆਲਮੋਸਟ 74 ਕਿਲੋ ਹੈਰੋਇਨ ਰਿਕਵਰ ਕੀਤੀ ਜਾ ਚੁੱਕੀ ਹੈ। ਓਪੀਅਮ, ਅਫੀਮ ਤਕਰੀਬਨ 19.5 ਕਿਲੋ ਫੜੀ ਜਾ ਚੁੱਕੀ ਹੈ। ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਤਕਰੀਬਨ ਤਕਰੀਬਨ 77 ਕਿਲੋ, 77 kgs synthetic drugs ਨੇ ਜਿਹੜੇ ਉਹ ਜਿਹੜੇ ਰਿਕਵਰ ਕੀਤੇ ਜਾ ਚੁੱਕੇ ਨੇ, ਯਾਨੀ ਕਿ ਤਕਰੀਬਨ ਤਕਰੀਬਨ ਇਹ ਸਾਰਾ ਮਿਲਾ ਕੇ 175 ਕਿਲੋ ਦੇ ਕਰੀਬ, 1.75 ਕੁਇੰਟਲ ਦੇ ਕਰੀਬ ਅਪਰੋਕਸੀਮੇਟਲੀ ਜਿਹੜੇ ਡਰੱਗਸ ਨੇ ਉਹ ਪੰਜਾਬ ਪੁਲਿਸ ਵੱਲੋਂ ਪਿਛਲੇ 4 ਦਿਨਾਂ ਦੇ ਵਿੱਚ ਰਿਕਵਰ ਕਰ ਲਏ ਗਏ ਨੇ।